ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਪਟਨਾ ਸਾਹਿਬ ਤਖਤ ਦੇ ਪੰਜ ਪਿਆਰੇ ਸਹਿਬਾਨ ਵੱਲੋਂ ਮਰਯਾਦਾ ਤੇ ਪਰੰਪਰਾਵਾਂ ਤੋਂ ਹਟ ਕੇ ਕੁਝ एलान ਕੀਤੇ ਗਏ ਜਿਨ੍ਹਾਂ ਵਿੱਚ ਜਥੇਦਾਰ ਸਹਿਬਾਨ ਨੂੰ ਤਰਖਾਈਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਉਹ ਅਦੂਲੀ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਨਾ ਪ੍ਰਵਾਨ ਕਰਨਾ ਤੇ ਇਸ ਦੇ ਮਾਮਲੇ ਦੇ ਵਿੱਚ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਵੱਲੋਂ ਇਸ ਦੀ ਤਾਇਨ ਕਰਣੀ ਇਹਨਾਂ ਘਟਨਾਵਾਂ ਨੇ ਸਿੱਖ ਪੰਥ ਦੇ ਅੰਦਰ ਬਹੁਤ ਵੱਡਾ ਇੱਕ ਮਨਤੇ ਬੋਝ ਦਿੱਤਾ ਸੋ ਇਹ ਫੈਸਲੇ ਤੋਂ ਬਾਅਦ ਜਦੋਂ ਕੱਲ ਇੱਕ ਰਾਜਨੀਤਿਕ ਆਗੂ ਸ਼ੋਭੀਤ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਘੋਸ਼ਿਤ ਕਰਨ ਤੋਂ ਬਾਅਦ ਸ੍ਰੀ ਘਾਤਰ ਸਾਹਿਬ ਵੱਲੋਂ ਇਹ ਜਿਹੜੀ ਚਲਾਈ ਜਾ ਰਹੀ ਲੜੀ ਉਸ ਨੂੰ ਰੋਕਣ ਦੇ ਲਈ ਜ਼ਹਿਦਾਰ ਕੁਲਦੀਪ ਸਿੰਘ ਗੜਕਾਚ ਸਾਹਿਬ ਦੇ ਪ੍ਰਧਾਨਗੀ ਚ ਜਿਹੜੀ ਪੰਜ ਪਹਿਰੇ ਸਹਿਬਾਦ ਦੀ ਮੀਟਿੰਗ ਹੋਈ ਉਸ ਦੇ ਵਿੱਚ ਗੁਰਵਚਨ ਸਿੰਘ ਜੀ ਜੋ ਵੀ ਸਹਾਇਕ ਰਥੀ ਆ ਉਹਨਾਂ ਨੂੰ ਤਰਖਾਈ ਆ ਤੇ ਜਿਹੜੀ ਕਮੇਟੀ ਆ ਉਹ ਕਮੇਟੀ ਦੇ ਜੋਲ ਤੇ ਡਾਕਟਰ ਨਾਮ ਦੇ ਇੱਕ ਮੈਂਬਰ ਨੂੰ ਤਨਖਾਹਿਆ ਦੇ ਕੇ ਬਾਕੀ ਸੂਚੀ ਕਮੇਟੀ ਨੂੰ 15 ਅੰਦਰ ਚ ਅ ਕਾਲਕਰ ਸਾਹਿਬ ਨੇ ਕੇ ਪੇਸ਼ ਹੋਦੀ ਜਿਹੜਾ ਫੈਸਲਾ ਆਇਆ ਉਹ ਫੈਸਲੇ ਦਾ ਤੈਅ ਦਿਨ ਤੋਂ ਅਸੀਂ ਸਦਕਾਰ ਕਰਦੇ ਹਾਂ ਸ਼ੋਪਿੰਗ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੇ ਇਸ ਗੱਲ ਤੇ ਬਹੁਤ ਵਿਸ਼ਵਾਸ ਦਿਖਾਇਆ ਕਿ ਇਹ ਸਹੀ ਸਮੇਂ ਸਰ ਸਹੀ ਫੈਸਲਾ ਹੋਇਆ ਉਹਨਾਂ ਤੋਂ ਇਲਾਵਾ ਕੁਝ ਰਾਜਨੀਤਿਕ ਪਾਰਟੀਆਂ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਬੁੱਧੀ ਜੀ ਵੀ ਵਰਗ ਅ ਜਿਹੜੀ ਆ ਗੁਰਬਖਸ਼ ਸਿੰਘ ਸੜੀ ਸਰਕਲ ਅਤੇ ਹੋਰ ਵੀ ਵੱਡੇ ਪੱਧ ਤੇ ਸੰਗਤ ਵੱਲੋਂ ਅਕਾਲ ਤਖਤ ਸਾਹਿਬ ਦੇ ਆਏ ਕਾਦੇ ਫੈਸਲੇ ਦਾ ਸਨਮਾਨ ਪ੍ਰਿਸਕਾਰ ਕੀਤਾ ਗਿਆ ਤੇ ਫਿਕਰਮੰਦੀ ਕੀਤੀ ਗਈ ਆ ਕਿ ਜਿਹੜੀਆਂ ਕੁਝ ਸ਼ਕਤੀਆਂ ਉਹ ਚਾਹੇ ਕੋਈ ਸ਼ਖਰੂ ਦੀਆਂ ਸ਼ਕਤੀਆਂ ਨੇ ਕੁਝ ਅਕਾਲੀ ਦਲ ਨੂੰ ਢਾਹ ਰੋਣ ਵਾਲੀਆਂ ਸ਼ਕਤੀਆਂ ਨੇ ਜਿਹੜੀਆਂ ਇਸ ਮਾਮਲੇ ਨੂੰ ਬੇਰੋੜਾ ਵਧਾ ਰਹੀਆਂ ਨੇ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਵਾ ਉਹ ਤਖਤ ਸਹਿਬਾਨਾਂ ਦਾ ਆਪਸੀ ਰੋਟਗਿਆਂ ਤੇ ਬੈਠੇ ਸਤਕਾਰਯੋਗ ਹਸਤੀਆਂ ਦਾ ਆਪਸੀ ਟਕਰਾਅ ਪੈਦਾ ਕਰ ਰਹੀਆਂ ਨੇ ਸੋ ਕੁਝ ਲੋਕ ਜਿਹੜੇ ਇਸ ਨੂੰ ਉਜਾਗਰ ਚਾਹੁੰਦੇ ਆ ਪਰ ਅਸੀਂ ਉਹਨਾਂ ਨਾਲੋਂ ਸਤਕਾਰ ਕਰਦੇ ਆ ਜਿਹੜੇ ਇਸ ਮਸਲੇ ਨੂੰ ਸੁਝਾਉਣਾ ਚਾਹੁੰਦੇ ਸੀ ਭਾਵੇਂ ਉਹ ਪਟਨਾ ਸਾਹਿਬ ਕਮੇਟੀ ਜਾਂ ਪੰਜ ਪਾਰੇ ਸਹਿਬਾਨ ਦੇ ਹੀ ਕਿਉਂ ਨਾ ਨੁਮਾਇਦੇ ਹੋ ਪਰ ਫਿਰ ਵੀ ਜੋ ਅਕਾਲਤਨ ਸਾਹਿਬ ਨੇ ਹੁਕਮ ਲਾਇਆ ਉਸ ਹੁਕਮ ਤੇ ਸੰਗਤ ਵੱਲੋਂ ਜੋ ਸਹਿਯੋਗ ਕੀਤਾ ਗਿਆ ਉਹਨਾਂ ਦਾ ਧੰਨਵਾਦ ਆ ਅਸੀਂ ਅਪੀਲ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਕਿ ਸਮੁੱਚਾ ਸਿੱਖ ਪੰਥ ਐਸੀ ਜਿਹੜੀ ਮਰਯਾਦਾ ਤੋਂ ਉਲਟ ਹੋ ਕੇ ਜਿਹੜੀ ਚੁਣੌਤੀ ਅਖਾਲਸਰ ਸਾਹਿਬ ਨੂੰ ਕੀਤੀ ਜਾ ਰਹੀ ਸੀ ਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨ ਵੱਲੋਂ 2003 ਵਿੱਚ ਆਏ ਫੈਸਲੇ ਦੀ ਅਦੁੱਲੀ ਕਰਕੇ ਅਕਾਲ ਤਖਤ ਸਾਹਿਬ ਦੀਆਂ ਪਾਵਨਾਂ ਨੂੰ ਚੁਣੌਤੀ ਦੇ ਕੇ ਆਪ ਹਾਰੇ ਜਿਹੜੇ ਕੁਝ ਫੈਸਲੇ ਲਏ ਗਏ ਸੀ ਜਿਹੜੇ ਪੰਥਕ ਫੈਸਲੇ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਹੱਥੀ ਹੁੰਦੇ ਆ ਸੋ ਇਸ ਗੱਲ ਦਾ ਸਮੂਹੀ ਸੰਗਤ ਨੇ ਜੋ ਸਮਰਥਨ ਕੀਤਾ ਉਹਨਾਂ ਦੇ ਉਲਟ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਤਲਕ ਕੀਤਾ ਗਿਆ ਮੈਂ ਅਪੀਲ ਕਰਦਾ ਹਾਂ ਇੱਕ ਸਿਕੋਂ ਦੇ ਨਾਤੇ ਕਿ ਸੋਚਾ ਸਿੱਖ ਜਗਤ ਇਸ ਮਾਮਲੇ ਦੀ ਗੰभीरता ਨੂੰ ਸਮਝਣੇ ਆਂ ਡਾਂਕੇ ਇਸ ਤੇ ਪਹਿਰਾ ਦਵੇ ਤਾਂ ਕਿ ਕੋਈ ਵੀ ਅਸੀਂ ਸ਼ਕਤੀ ਜਿਹੜੀਆਂ ਸਿੱਖਾਂ ਦੀਆਂ ਮਹਾਨ ਸੰਸਥਾਵਾਂ ਉਹਨਾਂ ਤੇ ਕੋਈ ਐਸੀ ਮਰਜ਼ਾਦਾ ਤੋਂ ਉਲਟ ਕਾਰਵਾਈ ਨਾ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ